ਅਸੀਂ ਕਈ ਵਾਰ ਦੱਸਿਆ, ਕਿਸੇ ਨੂੰ ਪਾਣੀ ਤੋਂ ਡਰ ਲੱਗਦਾ ਹੈ। ਪਾਣੀ ਤੋਂ ਕਿਹਨੂੰ ਡਰ ਲੱਗਦਾ ਹੈ? ਜਵਾਬ ਦੇਣਾ ਜ਼ਰਾ ਸਾਰਿਆਂ ਨੂੰ। ਹਾਲਾਂਕਿ ਪਾਣੀ 'ਚ ਡਰਨ ਵਾਲੀ ਕੋਈ ਚੀਜ਼ ਹੈ ਨਹੀਂ, ਪਰ ਜਿਹਨੂੰ ਤੈਰਨਾ ਨਹੀਂ ਆਂਦਾ, ਉਹਨੂੰ ਪਾਣੀ ਤੋਂ ਡਰ ਲੱਗਦਾ ਹੈ ਕਿ ਭਾਈ ਮੈਨੂੰ ਪਾਣੀ 'ਚ ਧੱਕਾ ਨਾ ਦੇ ਦੇ। ਹੁਣ ਇੱਥੇ ਸਮਝਦਾਰ ਬੰਦਾ ਕਿਹੜਾ ਹੋਏਗਾ? ਜਿਹੜਾ ਸਾਰੀ ਜ਼ਿੰਦਗੀ ਡਰ ਡਰ ਕੇ ਜੀਏਗਾ ਜਾਂ ਸੋਚੇਗਾ ਭਾਈ ਇੱਕ ਵਾਰ ਡਰ ਨੂੰ ਖਤਮ ਕਰੀਏ, ਤੈਰਨਾ ਹੀ ਸਿੱਖ ਲਈਏ, ਕਿਉਂਕਿ ਜਦੋਂ ਤੈਰਨਾ ਆ ਗਿਆ ਤਾਂ ਜ਼ਿੰਦਗੀ ਭਰ ਵਾਸਤੇ ਡਰ ਖਤਮ ਹੋ ਜਾਏਗਾ। ਹੁਣ ਸਮਝਦਾਰ ਇਨਸਾਨ ਉਹ ਹੈ ਕਿ ਮੈਂ ਡਰ ਕੇ ਨਹੀਂ ਜੀਣਾ, ਬਲਕਿ ਅਗਰ ਮੇਰੇ ਸਾਹਮਣੇ ਕੋਈ ਪ੍ਰੋਬਲਮ ਹੈ, ਮੁਸ਼ਕਿਲ ਹੈ, ਜੇ ਤੋਂ ਮੈਂ ਡਰ ਰਿਹਾ ਹਾਂ, ਮੈਂ ਪ੍ਰੈਕਟਿਸ ਕਰਨੀ ਹੈ, ਕੋਸ਼ਿਸ਼ ਕਰਨੀ ਹੈ ਤਾਂ ਕਿ ਮੈਂ ਆਪਣੇ ਡਰ ਨੂੰ ਜਿੱਤ ਸਕਾਂ, ਕਿਉਂਕਿ ਡਰ ਨੂੰ ਜਿੱਤਾਂਗੇ ਤਾਂ ਫੇਰ ਹੀ ਹੁੰਦਾ ਨਾ ਡਰ ਕੇ ਆਗੇ ਜਿੱਤਣਾ ਹੈ ਨਾ ਅਸੀਂ। ਹੁਣ ਤੁਹਾਡੇ ਅੰਦਰ ਕਿਹੜਾ ਕਿਹੜਾ ਡਰ ਹੈ, ਥੋੜਾ ਚੈੱਕ ਕਰਿਓ। ਪਰ ਇਹ ਇੱਕ ਗੱਲ ਹੋਰ, ਇੱਕ ਹੁੰਦਾ ਡਰ, ਇੱਕ ਹੁੰਦੀ ਸਮਝਦਾਰੀ। ਇੱਥੇ ਇਹ ਵੀ ਨਹੀਂ ਕਿ ਮੈਨੂੰ ਬਿਜਲੀ ਤੋਂ ਡਰ ਲੱਗਦਾ ਜਾਂ ਕਿ ਤਾਰਾਂ ਨੂੰ ਫੜ ਲਵਾਂ, ਮੈਨੂੰ ਉਚਾਈ ਤੋਂ ਡਰ ਲੱਗਦਾ ਛਾਲ ਮਾਰ ਕੇ ਦੇਖ ਲਵਾਂ, ਇਹਨੂੰ ਮੂਰਖਤਾ ਕਹਿੰਦੇ ਆ। ਕਿਉਂਕਿ ਸਮਝਦਾਰੀ ਦਾ ਮਤਲਬ ਕੀ ਹੈ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਇਸ ਚੀਜ਼ ਦਾ ਆਨੰਦ ਲੈ ਸਕਦੇ ਹਾਂ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਬੰਦਾ ਕਹਿੰਦਾ ਮੈਂ ਗੱਡੀ ਦਾ ਆਨੰਦ ਲੈ ਸਕਦਾ ਹਾਂ, ਮੈਂ ਮੋਟਰਸਾਈਕਲ ਚਲਾਉਣ ਦਾ ਆਨੰਦ ਲੈ ਸਕਦਾ ਹਾਂ, ਤਾਂ ਫਿਰ ਮੈਂ ਸਿੱਖਣ ਦੀ ਕੋਸ਼ਿਸ਼ ਕਰਾਂ, ਡਰ ਕੇ ਨਾ ਬੈਠਾ ਰਵਾਂ। ਸਮਝਦੇ ਹੋ? ਯਾਨੀ ਜਿਹੜੀ ਚੀਜ਼ ਮੈਨੂੰ ਫਾਇਦਾ ਦੇ ਸਕਦੀ ਹੈ, ਜਿਹੜੀ ਚੀਜ਼ ਮੈਨੂੰ ਕਾਮਯਾਬ ਕਰ ਸਕਦੀ ਹੈ, ਅਗਰ ਉਹ ਸਿੱਖ ਕੇ ਮੈਨੂੰ ਕੋਈ ਲਾਭ ਹੁੰਦਾ ਤਾਂ ਮੈਂ ਸਿੱਖਾਂ, ਫਿਰ ਡਰ ਕੇ ਨਾ ਬੈਠਾ ਰਹਾਂ। ਸਮਝਦੇ ਹੋ? ਹਾਂ, ਡਰਾਂ ਉੱਥੋਂ ਕਿ ਜਿੱਥੇ ਮੈਨੂੰ ਲੱਗਦਾ ਹੈ 440 ਵੋਲਟ ਹੈ ਭਾਈ, ਹੱਥ ਲਾਇਆ ਤਾਂ ਮਰ ਜਾਣਾ, ਉੱਥੇ ਸਮਝਦਾਰੀ ਹੁੰਦੀ ਹੈ, ਉੱਥੋਂ ਮੈਂ ਬਚਾਅ ਕਰਾਂ। ਕਿਉਂਕਿ ਸਮਝਦਾਰ ਇਨਸਾਨ ਅੱਗ 'ਚ ਹੱਥ ਨਹੀਂ ਪਾਉਂਦਾ, ਸਮਝਦਾਰ ਇਨਸਾਨ ਆਪਣਾ ਰਸਤਾ ਬਣਾ ਕੇ ਨਿਕਲਦਾ ਹੈ। ਇਹ ਨਹੀਂ ਕਿ ਮੈਨੂੰ ਡਰ ਹੈ ਨਹੀਂ, ਮੈਂ ਨਹੀਂ ਡਰਦਾ ਸ਼ੇਰਾਂ ਤੋਂ, ਮੈਂ ਨਹੀਂ ਡਰਦਾ ਫਲਾਣੇ ਤੋਂ, ਮੈਂ ਸਾਹਮਣੇ ਖੜਾ ਹੋ ਜਾਊਂ। ਉਹ ਡਰ, ਉਹ ਮੂਰਖਤਾ ਹੈ। ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਇਸ ਲਈ ਆਪਣੇ ਆਪ ਨੂੰ ਨਿਡਰ ਬਣਾਓ ਤਾਂ ਕਿ ਤੁਹਾਡੀ ਔਲਾਦ ਵੀ ਨਿਡਰ ਬਣ ਸਕੇ। ਔਰ ਦੂਸਰਾ, ਕਾਮਯਾਬੀ ਔਰ ਆਪਣੀ ਖੁਸ਼ੀ ਵਾਸਤੇ ਕਾਹਦੇ ਨਾਲ ਲੜਨਾ ਹੈ ਅਸੀਂ? ਜਵਾਬ ਦੇ ਦਿਓ। ਦੁਨੀਆ ਨਾਲ ਨਹੀਂ ਲੜਨਾ, ਆਂਢੀਆਂ ਗੁਆਂਢੀਆਂ ਨਾਲ ਨਹੀਂ ਲੜਨਾ, ਆਪਣੇ ਅੰਦਰ ਦੀਆਂ ਕਮੀਆਂ ਨਾਲ ਲੜਨਾ ਹੈ, ਆਪਣੇ ਅੰਦਰਲੀਆਂ ਕਮਜ਼ੋਰੀਆਂ ਨਾਲ ਲੜਨਾ ਹੈ, ਆਪਣੇ ਅੰਦਰ ਦੀਆਂ ਬੁਰੀਆਂ ਆਦਤਾਂ ਨਾਲ ਲੜਨਾ ਹੈ। ਕਿਉਂਕਿ ਜਦ ਵੀ ਸਾਨੂੰ ਰੋਕਦੀ ਹੈ ਕਾਮਯਾਬ ਖੁਸ਼ ਹੋਣ ਤੋਂ, ਤਾਂ ਸਾਡੇ ਅੰਦਰ ਦੀ ਕਮਜ਼ੋਰੀ ਹੀ ਰੋਕਦੀ ਹੈ। ਅਗਰ ਅਸੀਂ ਅੰਦਰੋਂ ਸਟਰੋਂਗ ਹੈ, ਅਗਰ ਅਸੀਂ ਅੰਦਰੋਂ ਸ਼ਕਤੀਸ਼ਾਲੀ ਹਾਂ, ਤਾਂ ਬਾਹਰ ਕੋਈ ਵੀ ਹਾਲਾਤ ਹੋਵੇ, ਕਿਸੇ ਤਰ੍ਹਾਂ ਦੀ ਵੀ ਸਿਚੁਏਸ਼ਨ ਹੋਵੇ, ਕੋਈ ਸਿਚੁਏਸ਼ਨ ਸਾਨੂੰ ਹਰਾ ਨਹੀਂ ਸਕਦੀ। ਇਸ ਲਈ ਆਪਣੇ ਆਪ ਨੂੰ ਅੰਦਰੋਂ ਸਟਰੋਂਗ ਬਣਾਈਏ। ਬਣਾਉਣਾ ਕਿ ਨਹੀਂ? ਇਹੀ ਚੀਜ਼ ਅਸੀਂ ਕਿਉਂ ਦੱਸ ਰਹੇ ਹਾਂ? ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਜੇ ਤੁਹਾਡੇ ਅੰਦਰ ਰਾਮ ਨਾਮ ਦਾ ਬੀਜ ਹੈ ਨਾ, ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਤੁਸੀਂ ਲੈ ਕੇ ਬੈਠੇ ਹੋ ਸਿਮਰਨ ਦਾ ਬੀਜ, ਪਰ ਉਹ ਅਸਰ ਕਿਉਂ ਨਹੀਂ ਕਰ ਰਿਹਾ? ਉਹ ਬੀਜ ਬ੍ਰਿਕਸ਼ ਕਿਉਂ ਨਹੀਂ ਬਣ ਰਿਹਾ? ਕਿਉਂ ਇੱਕ ਬੰਦਾ ਕਹਿੰਦਾ ਮੈਨੂੰ ਨਾਮ ਲਏ ਨੂੰ 10 ਸਾਲ ਹੋ ਗਏ, 15 ਸਾਲ ਹੋ ਗਏ। ਉਹ ਕਮਾਲ ਦੀ ਗੱਲ ਹੈ, ਇੱਕ ਬੀਜ ਨੂੰ ਜ਼ਮੀਨ 'ਚ ਬੋਇਓ ਤਾਂ ਉਹ 2-4 ਸਾਲਾਂ 'ਚ ਬਾਹਰ ਆ ਕੇ ਬ੍ਰਿਕਸ਼ ਬਣ ਜਾਂਦਾ ਹੈ। ਤਾਂ ਤੇਰੇ ਅੰਦਰ ਰਾਮ ਨਾਮ ਦਾ ਬੀਜ ਗਿਆ ਤਾਂ ਹਾਲੇ ਤੱਕ ਉਹ ਪੌਦਾ ਬਾਹਰ ਹੀ ਨਹੀਂ ਆਇਆ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਪਤਾ ਨਹੀਂ ਕਿੰਨਾ ਕੁ ਕੂੜ ਅਸੀਂ ਅੰਦਰ ਇਕੱਠਾ ਕੀਤਾ ਹੋਇਆ। ਅਗਰ ਉਹਨੂੰ ਚੈੱਕ ਕਰੀਏ ਥੋੜਾ ਜਿਹਾ ਕਿ ਮੇਰੇ ਅੰਦਰ ਕਿਹੜੀਆਂ ਕਿਹੜੀਆਂ ਕਮੀਆਂ ਹੈ, ਗੁੱਸਾ ਕਰਨ ਦੀ ਆਦਤ, ਨਫ਼ਰਤ ਕਰਨ ਦੀ ਆਦਤ, ਨਿੰਦਿਆ ਚੁਗਲੀ ਕਰਨ ਦੀ ਆਦਤ, ਦੂਜਿਆਂ ਨਾਲ ਜਿੱਦਾਂ ਬੰਦਾ ਗੱਲਾਂ ਬਾਤਾਂ ਕਰਦਾ ਤਾਂ ਐਵੇਂ ਦੂਜਿਆਂ ਨੂੰ ਬੁਰਾ ਬੋਲਣਾ, ਗਾਲੀ ਗਲੋਚ ਕਰਨ ਦੀ ਆਦਤ, ਜਾਂ ਹੋਰ ਕਈ ਇਨਸਾਨ ਦੇ ਅੰਦਰ ਕਮੀਆਂ ਹੁੰਦੀਆਂ ਹੈ। ਕੁਝ ਖਾਣ ਪਾਣ ਦੀਆਂ ਬੁਰੀਆਂ ਆਦਤਾਂ ਹੁੰਦੀਆਂ ਹੈ, ਕੁਝ ਇਨਸਾਨ ਦਾ ਸੁਭਾਅ ਜਾਂ ਕੁਝ ਇਨਸਾਨ ਦੇ ਅੰਦਰ ਫੀਲਿੰਗ, ਡਰ, ਚਿੰਤਾ, ਮਾੜੀ ਮਾੜੀ ਗੱਲ ਤੇ ਐਵੇਂ ਫਿਕਰ ਕਰੀ ਜਾਣੀ, ਐਵੇਂ ਟੈਨਸ਼ਨ ਲਈ ਜਾਣੀ। ਇਹ ਉਹੀ ਚੀਜ਼ਾਂ ਹੈ ਜਿਹੜੀਆਂ ਸਾਡੇ ਅੰਦਰਲੀਆਂ ਖੁਸ਼ੀਆਂ ਨੂੰ ਬਾਹਰ ਨਹੀਂ ਆਉਣ ਦਿੰਦੀਆਂ। ਇਸ ਲਈ ਸਤਸੰਗ ਵਾਸਤੇ ਕਬੀਰ ਸਾਹਿਬ ਕਿਉਂ ਕਹਿੰਦੇ ਕਿ ਪਹਿਲਾਂ ਸਤਸੰਗਤ ਨਾਲ ਜੁੜ, ਕਿਉਂਕਿ ਸਤਸੰਗ ਵਿੱਚ ਬਹਿ ਕੇ ਹੀ ਤੇਰੇ ਅੰਦਰ ਦੀ ਸਫਾਈ ਹੋਣੀ ਹੈ। ਤੇਰੇ ਅੰਦਰੋਂ ਡਰ, ਚਿੰਤਾ, ਬੁਰੇ ਕਰਮ ਕਰਨ ਦੀ ਜੋ ਤੈਨੂੰ ਆਦਤ ਹੈ, ਜਿੱਦਾਂ ਦੱਸਿਆ ਨਾ ਕਈਆਂ ਨੂੰ ਨਸ਼ਾ ਕਰਨ ਦੀ ਆਦਤ ਹੁੰਦੀ ਹੈ, ਪਰ ਬਹੁਤ ਜੀਵ ਐਸੇ ਹੈ ਜਿਹੜੇ ਲਿਖ ਲਿਖ ਕੇ ਚਿੱਠੀਆਂ ਦਿੰਦੇ ਕਿ ਮਾਲਕੋ, ਸਤਸੰਗ ਸੁਣਨ ਨਾਲ ਹੀ ਸਾਡੀ ਆਦਤ ਛੁੱਟ ਗਈ ਔਰ ਹੁਣ ਜੀਵਨ 'ਚ ਆਨੰਦ ਹੈ, ਹੁਣ ਜੀਵਨ 'ਚ ਬੜੀ ਖੁਸ਼ੀ ਹੈ। ਸੋ ਜਦੋਂ ਕਮੀਆਂ ਸਾਡੀਆਂ ਦੂਰ ਹੁੰਦੀਆਂ ਹੈ ਤਾਂ ਫੇਰ ਹੀ ਸਾਡੇ ਅੰਦਰ ਖੁਸ਼ੀਆਂ। ਇਸ ਲਈ ਅੱਜ ਤੋਂ ਅਗਰ ਜੀਵਨ 'ਚ ਉਦਾਸੀ ਹੈ, ਨਿਰਾਸ਼ਾ ਹੈ, ਤਾਂ ਇਹ ਨਾ ਕਹੋ ਉਹਦੀ ਵਜ੍ਹਾ ਨਾਲ ਚੈੱਕ ਕਰੋ ਕਿ ਮੇਰੇ ਅੰਦਰ ਉਦਾਸੀ ਕੀ ਹੈ, ਮੇਰੇ ਅੰਦਰ ਚਿੰਤਾ ਕੀ ਹੈ, ਡਰ ਕੀ ਹੈ। ਔਰ ਜਦੋਂ ਦੇਖੋਗੇ ਤੁਸੀਂ ਗੌਰ ਨਾਲ ਤਾਂ ਤੁਹਾਡੇ ਅੰਦਰ ਹੀ ਉਹ ਵਿਚਾਰ ਹੈ, ਤੁਹਾਡੇ ਅੰਦਰ ਹੀ ਉਹ ਸੋਚ ਹੈ। ਹੁਣ ਫਰਜ਼ ਕਰੋ ਬੰਦਾ ਕਹਿੰਦਾ ਮੈਨੂੰ ਬੜੀ ਚਿੰਤਾ, ਕਾਹਦੀ ਚਿੰਤਾ ਹੈ? ਕਿ ਕਿਤੇ ਮੇਰੇ ਬੱਚਿਆਂ ਨਾਲ ਇਦਾਂ ਨਾ ਹੋ ਜਾਵੇ ਜਾਂ ਮੇਰੀ ਜ਼ਿੰਦਗੀ 'ਚ ਇਦਾਂ ਨਾ ਹੋ ਜਾਵੇ। ਹੁਣ ਇਦਾਂ ਦੀਆਂ ਚੀਜ਼ਾਂ ਦੀ ਬੰਦਾ ਚਿੰਤਾ ਕਰਦਾ ਨਾ, ਤਾਂ ਉੱਥੇ ਚਿੰਤਾ ਕਰਨ ਨਾਲ ਹੱਲ ਨਹੀਂ ਕੋਈ ਹੋਣਾ। ਉੱਥੇ ਹੱਲ ਕੀ ਹੋਣਾ ਹੈ ਕਿ ਆਪਣੇ ਮਾਲਿਕ ਤੇ ਰੱਖਾਂ ਵਿਸ਼ਵਾਸ, ਤਾਂ ਮੈਂ ਕਰਾਂ ਮਿਹਨਤ, ਮੈਂ ਕਰਾਂ ਕੋਸ਼ਿਸ਼। ਆਪਣੇ ਮਾਲਿਕ ਤੇ ਵਿਸ਼ਵਾਸ ਰੱਖ ਕੇ ਜਦੋਂ ਮੈਂ ਕੋਸ਼ਿਸ਼ ਕਰਦਾ ਹਾਂ ਤਾਂ ਜੇ ਜੀਵਨ 'ਚ ਮੁਸ਼ਕਿਲ ਹੁੰਦੀ ਵੀ ਹੈ ਤਾਂ ਹੱਲ ਵੀ ਹੁੰਦੀ ਚਲੀ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਰਸਤੇ 'ਚ ਧੁੰਦ ਹੈ, ਰਸਤਾ ਨਜ਼ਰ ਨਹੀਂ ਆ ਰਿਹਾ, ਰਸਤੇ 'ਚ ਧੁੰਦ ਹੈ, ਰਸਤਾ ਨਜ਼ਰ ਨਹੀਂ ਆ ਰਿਹਾ, ਮੰਜ਼ਿਲ ਤੇ ਪਹੁੰਚਣਾ ਵੀ ਜ਼ਰੂਰੀ ਹੈ। ਤਾਂ ਹੁਣ ਉੱਥੇ ਬੰਦਾ ਕੀ ਕਰਦਾ ਹੈ ਕਿ ਵਾਪਸ ਘਰ ਨੂੰ ਮੁੜ ਜਾਂਦਾ ਹੈ? ਬੰਦਾ ਕਹਿੰਦਾ ਹੌਲੀ ਹੌਲੀ ਚਲਾ ਰਹਾਂ, ਆਪਣੀ ਸਪੀਡ ਤੇ ਕੰਟਰੋਲ ਕਰਾਂ, ਥੋੜਾ ਚੁਕੰਨਾ ਹੋ ਕੇ, ਹੁਸ਼ਿਆਰ ਹੋ ਕੇ ਹੌਲੀ ਹੌਲੀ ਚਲੀ ਜਾਵਾਂ। ਔਰ ਫਿਰ ਕੀ ਹੁੰਦਾ ਹੈ? ਅੱਗੇ ਆ ਜਾਂਦੀ ਕਈ ਵਾਰ ਕੋਈ ਹੋਰ ਗੱਡੀ, ਬੰਦਾ ਕਹਿੰਦਾ ਲਓ ਜੀ ਆ ਗੱਡੀ ਮਗਰ ਲਾ ਲਓ। ਹੁੰਦਾ ਕਿ ਨਹੀਂ ਏਦਾਂ? ਉਹ ਗੱਡੀ ਦੇ ਮਗਰ ਲਾ ਕੇ ਬੰਦਾ ਹੌਲੀ ਹੌਲੀ ਆਪਣੀ ਮੰਜ਼ਿਲ ਦੀ ਤਰਫ ਵੱਧਦਾ ਚਲਾ ਜਾਂਦਾ ਹੈ। ਇੱਥੇ ਤੁਹਾਨੂੰ ਵੀ ਇੱਕੋ ਹੀ ਗੱਲ ਕਵਾਂਗੇ, ਅਗਰ ਅੱਜ ਤੁਸੀਂ ਵੀ ਆਪਣੀ ਖੁਸ਼ੀਆਂ ਦੀ ਕਾਮਯਾਬੀ ਦੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਹੋ, ਪਰ ਤੁਹਾਨੂੰ ਆਪਣੀਆਂ ਖੁਸ਼ੀਆਂ ਨਜ਼ਰ ਨਹੀਂ ਆ ਰਹੀਆਂ, ਤੁਹਾਨੂੰ ਆਪਣੀ ਕਾਮਯਾਬੀ ਦੀ ਮੰਜ਼ਿਲ ਨਜ਼ਰ ਨਹੀਂ ਆ ਰਹੀ, ਬੰਦਾ ਕਹਿੰਦਾ ਮੈਨੂੰ ਸਮਝ ਨਹੀਂ ਆ ਰਹੀ ਕਿ ਕੀ ਹੋ ਰਿਹਾ ਹੈ, ਤਾਂ ਜੇ ਤੈਨੂੰ ਸਮਝ ਨਹੀਂ ਆ ਰਹੀ ਤਾਂ ਭਈ ਫਿਰ ਆਪਣੇ ਮਾਲਿਕ ਦੇ ਵਿਸ਼ਵਾਸ ਦੀ ਗੱਡੀ ਮਗਰ ਆਪਣੇ ਜੀਵਨ ਦੀ ਗੱਡੀ ਲਾ ਲੈ। ਉੱਤੇ ਵਿਸ਼ਵਾਸ ਕਰਕੇ ਹੌਲੀ ਹੌਲੀ ਤੁਰਿਆ ਰਹੇਗਾ ਤਾਂ ਤੈਨੂੰ ਆਪਣੀ ਮੰਜ਼ਿਲ ਤੱਕ ਉਹ ਜ਼ਰੂਰ ਲੈ ਕੇ ਜਾਏਗਾ। ਕਿਉਂਕਿ ਜਦੋਂ ਆਪ ਕੁਝ ਨਜ਼ਰ ਨਾ ਆਵੇ ਤਾਂ ਉੱਤੇ ਵਿਸ਼ਵਾਸ ਕਰੋ, ਉੱਤੇ ਯਕੀਨ ਕਰਕੇ ਤੁਰੋ।
ਸਮਝਦੇ ਹੋ? ਜਿੱਦਾਂ ਅਸੀਂ ਇੱਕ ਸ਼ੇਰ ਕਹੀਦਾ ਨਾ, ਤੇ ਕੁਝ ਸ਼ੇਰ ਐਸੇ ਹੁੰਦੇ ਆ ਜਿਹੜੇ ਬਾਰ-ਬਾਰ ਬੋਲਣ ਨੂੰ ਦਿਲ ਕਰਦਾ ਹੈ। ਔਰ ਇੱਥੇ ਵੀ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਆਪਣੇ ਮਾਲਿਕ ਤੇ ਵਿਸ਼ਵਾਸ ਰੱਖਦਾ ਹੈ, ਜਿਹੜਾ ਆਪਣੇ ਮਾਲਿਕ ਤੇ ਯਕੀਨ ਰੱਖਦਾ ਹੈ, ਤਾਂ ਅਸੀਂ ਕਹਾਂਗੇ, खुद ही तेरी मुश्किल को वो आसान करेगा, जो तू नहीं कर पाया वो भगवान करेगा। ਕਿ ਅਗਰ ਤੇਰੇ ਜੀਵਨ 'ਚ ਕੋਈ ਮੁਸ਼ਕਿਲ ਹੈ ਤਾਂ ਯਕੀਨ ਰੱਖ, ਤੇਰੀ ਹਰ ਮੁਸ਼ਕਿਲ ਨੂੰ ਆਸਾਨ ਉਹ ਕਰੇਗਾ। ਤਾਂ ਜਿਹੜਾ ਕੰਮ ਤੂੰ ਨਹੀਂ ਕਰ ਪਾਇਆ, ਉਹ ਤੇਰਾ ਭਗਵਾਨ ਕਰੇਗਾ, ਤੇਰਾ ਮਾਲਿਕ ਕਰੇਗਾ। ਉੱਤੇ ਵਿਸ਼ਵਾਸ ਰੱਖ ਕੇ ਕਦਮ ਤਾਂ ਵਧਾ ਤੂੰ। ਇਸ ਲਈ ਫਿਰ ਕਵਾਂਗੇ ਕਿ ਅੱਜ ਆਪਣੇ ਅੰਦਰ ਦੀਆਂ ਕਮੀਆਂ ਨੂੰ ਅਸੀਂ ਅੱਜ ਤੋਂ ਦੂਰ ਕਰਨ ਦੀ ਕੋਸ਼ਿਸ਼, ਅਗਰ ਸਾਨੂੰ ਕੋਈ ਨਸ਼ਾ ਕਰਨ ਦੀ ਆਦਤ ਹੈ, ਇਹਨੂੰ ਬੰਦ ਕਰੀਏ। ਤੇ ਜੇ ਬੰਦਾ ਕਹੇ ਯਕਦਮ ਨਹੀਂ, ਤਾਂ ਧੀਰੇ ਧੀਰੇ ਕੋਸ਼ਿਸ਼ ਤਾਂ ਕਰੀਏ, ਸਟੈਪ ਤਾਂ ਉਠਾਈਏ, ਕਿਉਂਕਿ ਕੋਸ਼ਿਸ਼ ਕਰਨ ਨਾਲ ਹੀ ਸਾਡੇ ਜੀਵਨ 'ਚ ਖੁਸ਼ੀ ਆਏਗੀ, ਕਾਮਯਾਬੀ ਆਏਗੀ, ਸਫਲਤਾ ਆਏਗੀ। ਤਾਂ ਜੇ ਕੋਸ਼ਿਸ਼ ਹੀ ਨਾ ਕਰਾਂਗੇ, ਮੇਰੇ ਤੋਂ ਹੁੰਦਾ ਹੀ ਨਹੀਂ ਹੈ, ਤੇ ਇਹ ਗੱਲ ਗਲਤ ਹੈ, ਕਿਉਂਕਿ ਐਸਾ ਕੋਈ ਬੁਰਾ ਕਰਮ ਨਹੀਂ ਹੈ ਕਿ ਅਗਰ ਇਨਸਾਨ ਕੋਸ਼ਿਸ਼ ਕਰੇ ਤਾਂ ਉਹਨੂੰ ਨਾ ਛੱਡ ਸਕੇ। ਕਿਉਂਕਿ ਕਿਹਾ ਜਾਂਦਾ ਨਾ, "I have the power to end my evils." ਇਹ ਗੱਲ ਯਾਦ ਰੱਖਣਾ। ਇੱਕ ਆਦਮੀ ਨੇ ਕਿਹਾ ਕਿ ਮੇਰੇ ਅੰਦਰ ਆਹ ਬੁਰਾਈ ਹੈ, ਮੇਰੇ ਤੋਂ ਛੁੱਟਦੀ ਨਹੀਂ ਹੈ। ਤਾਂ ਜੀਸਸ ਕ੍ਰਾਈਸਟ ਨੇ ਕਿਹਾ, ਇਦਾਂ ਨਾ ਕਦੀ ਕਹਿ ਮੇਰੇ ਤੋਂ ਛੁੱਟਦੀ ਨਹੀਂ ਹੈ, ਕਿਉਂਕਿ you have the power to end your evils, ਕਿ ਤੇਰੇ ਅੰਦਰ ਉਹ ਸ਼ਕਤੀ ਹੈ ਕਿ ਤੂੰ ਆਪਣੀ ਹਰ ਬੁਰਾਈ ਨੂੰ ਖਤਮ ਕਰ ਸਕਦਾ ਹੈ। ਪਰ ਜੇ ਤੂੰ ਕਹੂੰਗਾ ਮੇਰੇ 'ਚ ਤਾਕਤ ਹੈ ਨਹੀਂ, ਸਾਹਮਣੇ ਕੋਈ ਪੱਥਰ ਪਿਆ ਹੈ, ਤੁਸੀਂ ਪਹਿਲਾਂ ਹੀ ਕਹਿ ਦੋ ਮੇਰੇ 'ਚ ਤਾਕਤ ਹੈ ਨਹੀਂ ਇਹਨੂੰ ਚੱਕਣ ਦੀ, ਮੇਰੇ 'ਚ ਤਾਕਤ ਹੈ ਨਹੀਂ ਇਹਨੂੰ ਚੱਕਣ ਦੀ। ਉਹ ਜੇ ਕੋਸ਼ਿਸ਼ ਹੀ ਨਹੀਂ ਕਰੋਗੇ, ਉੱਦਾਂ ਹੀ ਕਹੀ ਜਾਓਗੇ, ਤਾਂ ਤੁਹਾਨੂੰ ਕਿੱਦਾਂ ਪਤਾ ਲੱਗੇਗਾ ਤੁਸੀਂ ਚੱਕ ਸਕਦੇ ਹੋ ਕਿ ਨਹੀਂ? ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਹੁਣ ਇਹ ਨਾ ਕਹੋ ਮੇਰੇ ਕੋਲ ਤਾਕਤ ਹੈ ਨਹੀਂ, ਤਾਂ ਮੈਂ ਕੋਸ਼ਿਸ਼ ਤਾਂ ਕਰਾਂ। ਚੱਕੋ ਜਾ ਕੇ, ਲਾਓ ਜ਼ੋਰ। ਜੇ ਨਹੀਂ ਚੱਕ ਹੁੰਦਾ, ਭਾਰਾ ਹੈ, ਤਾਂ ਫਿਰ ਵੀ ਹਾਰ ਮੰਨਣ ਦੀ ਲੋੜ ਨਹੀਂ ਹੈ। ਫਿਰ ਲੋੜ ਹੈ ਆਪਣੀ ਸਟਰੈਂਥ ਨੂੰ ਵਧਾਉਣ ਦੀ, ਆਪਣੀ ਮਿਹਨਤ ਨੂੰ ਵਧਾਉਣ ਦੀ, ਆਪਣੀ ਤਾਕਤ ਨੂੰ। ਔਰ ਇੱਕ ਗੱਲ ਯਾਦ, ਜਵਾਬ ਦੇਣਾ ਤੁਸੀਂ, ਤਾਕਤ ਵੱਧ ਸਕਦੀ ਹੈ ਕਿ ਨਹੀਂ? ਵੱਧ ਸਕਦੀ ਹੈ ਕਿ ਨਹੀਂ, ਅਗਰ ਥੋੜੀ ਪ੍ਰੈਕਟਿਸ ਕੀਤੀ ਜਾਵੇ? ਜਿੱਦਾਂ ਹੀ ਦੱਸਿਆ, ਪਹਿਲੇ ਦਿਨ ਤੁਸੀਂ 5 ਦਾ ਡੰਬਲ ਚੱਕ ਲਓ ਜਾਂ ਵੇਟ ਚੱਕ ਲਓ, ਫਿਰ ਹੌਲੀ ਹੌਲੀ ਉਹਨੂੰ ਚੱਕਦੇ ਰਹੋ, ਚੱਕਦੇ ਰਹੋ, ਫਿਰ ਹਫਤੇ 10, 15, 20 ਦਿਨਾਂ ਬਾਅਦ ਤੁਸੀਂ 7 ਦਾ ਚੱਕ ਲਓਗੇ, ਫਿਰ 10 ਦਾ ਚੱਕ ਲਓਗੇ। ਅਗਰ ਮਿਹਨਤ ਕਰਦੇ ਰਹੋਗੇ ਤਾਂ ਤੁਹਾਡੀ ਤਾਕਤ ਵਧਦੀ। ਉਹ ਮਜ਼ਾ ਤਾਂ ਇਹੀ ਹੈ ਨਾ, ਇਹਨੂੰ ਕਹਿੰਦੇ ਬਾਰ-ਬਾਰ ਕੋਸ਼ਿਸ਼ ਕਰਦੇ ਜਾਓ, ਬਾਰ-ਬਾਰ ਪ੍ਰੈਕਟਿਸ ਕਰਦੇ ਚਲੇ। ਪਰ ਜੇ ਪਹਿਲਾਂ ਹੀ ਹਾਰ ਮੰਨ ਕੇ ਬਹਿ ਗਏ, ਮੈਨੂੰ ਝੂਠ ਬੋਲਣ ਦੀ ਆਦਤ ਹੈ ਪਰ ਮੇਰੇ ਤੋਂ ਛੁੱਟਦੀ ਨਹੀਂ, ਮੈਂ ਛੱਡ ਹੀ ਨਹੀਂ ਸਕਦਾ ਇਹਨੂੰ। ਮੈਨੂੰ ਸ਼ਰਾਬ ਪੀਣ ਦੀ ਆਦਤ ਹੈ, ਮੈਨੂੰ ਆ ਨਸ਼ਾ ਕਰਨ ਦੀ ਆਦਤ ਹੈ, ਛੱਡਣੀ ਬੜੀ ਔਖੀ ਹੈ, ਮੈਂ ਛੱਡ ਹੀ ਨਹੀਂ ਸਕਦਾ। ਇਹਦਾ ਮਤਲਬ ਕੋਸ਼ਿਸ਼ ਕੀਤੀ ਬਿਨਾਂ ਹੀ ਪਹਿਲਾਂ ਹੀ ਤੂੰ, ਇਹ ਤਾਂ ਉਹੀ ਗੱਲ ਹੈ, ਦੋ ਪਹਿਲਵਾਨ ਰਿੰਗ ਚ ਆਉਂਦੇ ਐ, ਇੱਕ ਪਹਿਲੇ ਕਹੇ ਮੈਂ ਜਿੱਤ ਸਕਦਾ ਹੀ ਨਹੀਂ ਭਾਈ, ਇਸ ਲਈ ਮੈਂ ਲੜਨਾ ਹੀ ਕਾਹਨੂੰ ਜਦ ਮੈਂ ਜਿੱਤ ਹੀ ਨਹੀਂ ਸਕਦਾ। ਤਾਂ ਜੇ ਪਹਿਲੀ ਹਾਰ ਮੰਨ ਲਈ ਤਾਂ ਫਿਰ ਗੋਲਡ ਮੈਡਲ ਕਦੀ ਤੇਰੇ ਗਲ 'ਚ, ਫਿਰ ਕਾਮਯਾਬੀ ਦਾ ਮੈਡਲ ਕਦੀ ਪਏਗਾ ਨਹੀਂ। ਉਹ ਬੇਸ਼ੱਕ ਹਾਰ ਜਾਵੇ, ਪਰ ਸੋਚ ਦੇ ਨਾਲ, ਫਿਰ ਕਵਾਂਗੇ, ਸੋਚ ਕੇ ਹਾਰ ਮੰਨਣ ਨਾਲੋਂ ਚੰਗਾ ਹੈ ਨਾ ਲੜ ਕੇ ਹਾਰਿਆ ਜਾਵੇ, ਤਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਅਗਲੇ ਦੀ ਤਾਕਤ ਕੀ ਹੈ ਤੇ ਮੇਰੀ ਕਮਜ਼ੋਰੀ ਕੀ ਹੈ। ਤਾਂ ਜੇ ਮੈਨੂੰ ਆਪਣੀ ਕਮਜ਼ੋਰੀ ਦੀ ਸਮਝ ਆ ਜਾਂਦੀ ਹੈ ਤਾਂ ਆਪਣੀ ਕਮਜ਼ੋਰੀ ਨੂੰ ਦੂਰ ਕਰਕੇ ਮੈਂ ਦੁਬਾਰਾ ਤਿਆਰ ਹੋ ਸਕਦਾ ਕਿ ਨਹੀਂ? ਇਸ ਲਈ ਇਦਾਂ ਤਾਂ ਟੀਮਾਂ ਜਿੱਤਦੀਆਂ ਹੈ। ਹੁਣ ਦੇਖੋ, ਕਈ ਵਾਰ ਹੁੰਦਾ ਨਾ ਕ੍ਰਿਕਟ ਟੀਮ, ਦੋ ਟੀਮਾਂ ਖੇਡਦੀਆਂ ਹੈ, ਇੱਕ ਕੱਪ ਜਿੱਤ ਲੈਂਦੀ ਹੈ, ਇੱਕ ਹਾਰ ਜਾਂਦੀ ਹੈ, ਪਰ ਕੀ ਉਹ ਫਿਰ ਖੇਡਣਾ ਬੰਦ ਕਰ ਦਿੰਦੀ ਹੈ ਕਿ ਨਹੀਂ ਜੀ, ਹੁਣ ਇੰਡੀਆ ਵਰਲਡ ਕੱਪ ਨਹੀਂ ਚਲੋ ਜਿੱਤ ਪਾਈ, ਫਾਈਨਲ 'ਚ ਜਾ ਕੇ ਨਹੀਂ ਜਿੱਤ ਪਾਈ, ਤਾਂ ਹੁਣ ਇੰਡੀਆ ਕਹੇ ਅਸੀਂ ਫਾਈਨਲ 'ਚ ਰਹਿ ਗਏ, ਹੁਣ ਖੇਡਣਾ ਹੀ ਨਹੀਂ ਅਸੀਂ, ਹੁਣ ਅਸੀਂ ਦੁਬਾਰਾ ਮੈਚ ਹੀ ਨਹੀਂ ਖੇਡਣਾ। ਤਾਂ ਫਿਰ ਇਹ ਨਾ ਸਮਝੀ ਹੈ ਨਾ, ਉਹ ਕਹਿੰਦੇ ਹੋਣਾ ਕੀ ਚਾਹੀਦਾ ਹੈ, ਉਹ ਇਸ ਵਾਰ ਹਾਰੇ ਆ, ਹੁਣ ਜੋਸ਼ ਉਹਨਾਂ ਦਾ ਅਗਲੀ ਵਾਰ ਨੂੰ ਦੁੱਗਣਾ ਹੋਣਾ ਹੈ ਕਿ ਇੱਥੇ ਕਮੀ ਰਹਿ ਗਈ ਹੈ, ਪਰ ਅਗਲੀ ਵਾਰ ਨੂੰ ਇੰਨੀ ਮਿਹਨਤ ਕਰਨੀ ਹੈ, ਇੰਨੀ ਮਿਹਨਤ ਕਰਨੀ ਹੈ ਤਾਂ ਕਿ ਜੋ ਇਸ ਵਾਰ ਗਲਤੀ ਹੋ ਗਈ ਜਾਂ ਕਮੀ ਰਹਿ ਗਈ, ਅਗਲੀ ਵਾਰ ਨੂੰ ਕਮੀ ਨਾ ਰਹੇ। ਸਮਝਦਾਰ ਇਨਸਾਨ ਆਪਣੀ ਗਲਤੀ ਤੋਂ ਸਿੱਖਦਾ ਹੈ, ਸਮਝਦੇ ਹੋ ਕਿ ਨਹੀਂ? ਸਮਝਦਾਰ ਇਨਸਾਨ ਆਪਣੀ ਗਲਤੀ ਤੋਂ ਸਿੱਖ ਕੇ ਉਹਨੂੰ ਦੂਰ ਕਰਕੇ ਦੁਬਾਰਾ ਤਿਆਰੀ ਕਰਕੇ ਜਾਂਦਾ ਹੈ। ਤਾਂ ਜਿਹੜਾ ਨਾ ਸਮਝ ਹੈ ਉਹ ਹਾਰ ਮੰਨ ਕੇ ਹੀ ਬੈਠ ਜਾਂਦਾ ਕਿ ਲੈ ਵੀ ਮੈਂ ਹਾਰ ਗਿਆ ਤਾਂ ਹੁਣ ਮੇਰੀ ਜਿੱਤ ਕਦੀ। ਹੁਣ ਤੁਸੀਂ ਕੀ ਬਣਨਾ ਹੈ, ਜਿੱਤਣ ਵਾਲੇ ਜਾਂ ਹਾਰਨ ਵਾਲੇ? ਤਾਂ ਫਿਰ ਆਪਣੇ ਅੰਦਰ ਇੰਨਾ ਕੁ ਜੋਸ਼ ਰੱਖੋ, ਇੱਕ ਵਾਰ ਜਾਂ ਦੋ ਵਾਰ ਵੀ ਮੈਨੂੰ ਕੋਈ ਠੋਕਰ ਲੱਗ ਜਾਂਦੀ ਹੈ ਤਾਂ ਮੈਂ ਹਿੰਮਤ ਹਾਰ ਕੇ ਨਹੀਂ ਬੈਠਣਾ, ਬਲਕਿ ਆਪਣੇ ਅੰਦਰਲੀਆਂ ਕਮੀਆਂ ਨੂੰ ਜਾਣ ਕੇ, ਆਪਣੇ ਅੰਦਰਲੀਆਂ ਕਮੀਆਂ ਨੂੰ ਦੂਰ ਕਰਦਿਆਂ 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 ਆਪਣੇ ਆਪ ਨੂੰ ਇੰਨਾ ਬਿਹਤਰ ਬਣਾਉਣਾ ਹੈ ਕਿ ਫਿਰ ਦੁਨੀਆ ਕਵੇ ਕਿ ਦੇਖੋ ਕੱਲ ਇਨਸਾਨ ਕੀ ਸੀ ਤਾਂ ਅੱਜ ਕੀ ਬਣ ਗਿਆ। ਇਹ ਯਾਦ ਰੱਖਣਾ ਸਾਰਾ। ਇਸ ਲਈ ਕਾਮਯਾਬ ਔਰ ਖੁਸ਼ ਹੋਣ ਵਾਸਤੇ ਅੱਜ ਤੋਂ ਲੜਨਾ ਹੈ ਆਪਣੇ ਅੰਦਰ ਦੀਆਂ। ਇਸੇ ਲਈ ਕਬੀਰ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਪਹਿਲੇ ਸੰਗਤ ਸੰਤ ਕੀ ਫਿਰ ਸਿਮਰਨ ਕਰਤਾਰ, ਤਿਨ ਕੋ ਇਸ ਸੰਸਾਰ ਮੈਂ ਕਬੂ ਨਾ ਆਵੇ। ਕਿ ਜਿਹੜਾ ਇਨਸਾਨ ਇਹ ਨਿਯਮ ਬਣਾ ਲੈਂਦਾ ਹੈ ਕਿ ਮੈਂ ਸਤ ਸੰਗਤ ਨਾਲ ਜੁੜਨਾ ਹੈ ਔਰ ਆਪਣੇ ਪ੍ਰਭੂ ਦਾ ਸਿਮਰਨ ਕਰਨਾ ਹੈ। ਔਰ ਅਸੀਂ ਕਈ ਵਾਰ ਇਹ ਵੀ ਗੱਲ ਕਹੀ ਹੈ ਕਿ ਸਿਮਰਨ ਸਿਰਫ ਇੰਨਾ ਨਾ ਸੋਚਿਆ ਕਰੋ ਕਿ ਬੈਠ ਕੇ ਉਹਦਾ ਨਾਮ ਲੈ ਲੈਣਾ ਉਹੀ ਸਿਮਰਨ ਹੈ। ਜਿੱਦਾਂ ਬੰਦਾ ਕੋਈ ਮਾਲਾ ਲੈ ਕੇ ਬਸ ਰਾਮ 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 ਕਰੀ ਜਾਵੇ ਜਾਂ ਕੋਈ ਵੀ ਨਾਮ ਲਈ ਜਾਵੇ ਤਾਂ ਬੰਦਾ ਕਹਿੰਦਾ ਮੈਂ ਸਿਮਰਨ ਕਰ ਰਿਹਾ। ਤਾਂ ਸਿਮਰਨ ਦਾ ਮਤਲਬ ਸਿਰਫ ਇੰਨਾ ਕਿ ਨਹੀਂ ਮਾਲਾ ਫੇਰੀ ਜਾਣੀ ਹੈ। ਉਹ ਸਿਮਰਨ ਦਾ ਮਤਲਬ ਹੈ ਹਰ ਵੇਲੇ ਯਾਦ ਰੱਖਣਾ ਕਿ ਮੇਰੀ ਰੱਖਿਆ ਕਰਨ ਵਾਲਾ, ਮੈਨੂੰ ਤਾਕਤ ਦੇਣ ਵਾਲਾ ਮੇਰਾ ਮਾਲਿਕ ਮੇਰੇ, ਇਸ ਲਈ ਮੈਂ ਡਰਨਾ ਨਹੀਂ ਹੈ। ਹੁਣ ਰਾਤ ਨੂੰ 2.5 ਘੰਟੇ ਬਹਿ ਕੇ ਸਿਮਰਨ ਕਰੀਏ, ਸਵੇਰੇ ਉੱਠ ਕੇ ਆਪਣੇ ਕੰਮ ਤੇ ਜਾਈਏ, ਕੰਮ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ ਤਾਂ ਡਰ ਕੇ ਬਹਿ ਜਾਈਏ, ਹਾਏ ਹੁਣ ਮੇਰਾ ਕੀ ਬਣੂ। ਇਹਦਾ ਮਤਲਬ ਹਾਲੇ ਤੇਰਾ ਸਿਮਰਨ ਹੋਇਆ ਹੀ ਨਹੀਂ, ਹਾਲੇ ਤੇਰਾ ਸਿਮਰਨ ਸਹੀ ਹੋਇਆ ਹੀ ਨਹੀਂ, ਹਾਲੇ ਸਿਰਫ ਮਾਲਾ ਹੀ ਫਿਰੀ ਹੈ। ਸਿਮਰਨ ਦਾ ਮਤਲਬ ਤਾਂ ਹੁੰਦਾ ਕਿ ਤੈਨੂੰ ਹਰ ਵੇਲੇ ਸਿਮਰਨ ਰਵੇ, ਇਹ ਯਾਦ ਰਵੇ ਕਿ ਮੇਰਾ ਰਕਸ਼ਕ, ਮੇਰਾ ਮਾਲਿਕ ਮੇਰੇ ਨਾਲ ਹੈ। ਜੇ ਪ੍ਰੋਬਲਮ ਆਈ ਵੀ ਹੈ ਤਾਂ ਘਬਰਾਈਏ ਨਾ, ਬਲਕਿ ਪਤਾ ਕੀ ਕਰੀਏ, ਉਹ ਕੋਈ ਗੱਲ ਨਹੀਂ, ਆਈ ਹੈ ਮੁਸ਼ਕਿਲ ਆਈ ਹੈ, ਹੱਲ ਹੋ ਜਾਏਗਾ, ਕਿਉਂਕਿ ਜਿਹਦਾ ਮੈਂ ਸਿਮਰਨ ਕਰਦਾ ਮੇਰੇ ਆਪੇ ਮੁਸ਼ਕਿਲ ਚੋਂ ਕੱਢੇਗਾ। ਕੋਈ ਕਹੇ ਰਸਤਾ ਹੀ ਨਜ਼ਰ ਨਹੀਂ ਆਉਂਦਾ, ਉਹ ਤੈਨੂੰ ਨਜ਼ਰ ਨਹੀਂ ਆਉਂਦਾ, ਪਰ ਮੈਨੂੰ ਪਤਾ ਹੈ ਕਿ ਉਸ ਮਾਲਿਕ ਨੇ ਮੇਰੇ ਵਾਸਤੇ ਰਸਤਾ ਬਣਾ ਦੇਣਾ ਹੈ, ਬਸ ਖੋਜ ਕਰਨੀ ਪੈਣੀ ਹੈ। ਜਿੱਦਾਂ ਅਸੀਂ ਕਹੀ ਗਏ ਨਾ, ਹਰ ਸਵਾਲ ਦਾ ਜਵਾਬ ਹੁੰਦਾ, ਬਸ ਲੱਭਣਾ ਪੈਂਦਾ ਹੈ। ਹਰ ਤਾਲੇ ਦੀ ਚਾਬੀ ਹੁੰਦੀ, ਬਸ ਤਲਾਸ਼ ਕਰਨੀ ਪੈਂਦੀ ਹੈ। ਸਮਝ ਆ ਗਈ ਕਿ ਨਹੀਂ? ਕਿਉਂਕਿ ਅਸੀਂ ਖੇਡ ਦੇਖੀ ਨਾ ਗੇਮ, ਇੱਕ ਗੇਮ ਹੁੰਦੀ ਹੈ ਜਿਹੜਾ ਕੀ ਕਰੀਏ, ਜੋਸ਼ ਹੀ ਇੰਨਾ ਹੁੰਦਾ ਨਾ, ਫਿਰ ਜ਼ਰਾ ਸਮਝ ਲੈਣਾ। ਇੱਕ ਗੇਮ ਹੁੰਦੀ ਹੈ ਜਿਹਨੂੰ ਕਿਹਾ ਜਾਂਦਾ ਕੌਣ ਬਣੇਗਾ। ਉਹ ਦੇਖੋ ਕਰੋੜਾਂ ਦਾ ਇਨਾਮ ਜਿੱਤਿਆ ਜਾਂਦਾ, ਪਰ ਜਵਾਬ ਲੱਭਣੇ ਪੈਂਦੇ ਆ ਕਿ ਨਹੀਂ? ਸੋਚਣਾ ਪੈਂਦਾ ਹੈ। ਇਹਦਾ ਮਤਲਬ ਇਹ ਸਵਾਲ ਪੁੱਛਿਆ ਤਾਂ ਕੋਈ ਨਾ ਕੋਈ ਜਵਾਬ ਤਾਂ ਹੈ। ਪਰ ਜੇ ਅਸੀਂ ਹਾਰ ਮੰਨ ਕੇ ਬਹਿ ਜਾਈਏ ਤਾਂ ਫਿਰ ਅਸੀਂ ਕਦੀ ਉਹ ਕਰੋੜਾਂ ਇਨਾਮ। ਇਸੇ ਤਰ੍ਹਾਂ ਫਿਰ ਕਹਿਣਾ ਚਾਹਾਂਗੇ ਕਿ ਬੜੇ ਇਨਾਮ ਜਿੱਤਣ ਵਾਸਤੇ ਕਠਿਨ ਸਵਾਲਾਂ ਵਿੱਚ ਦੀ ਗੁਜ਼ਰਨਾ ਪੈਂਦਾ ਹੈ। ਇਸੇ ਤਰ੍ਹਾਂ ਕੁਦਰਤ ਤੁਹਾਨੂੰ ਬੜੇ ਲੈਵਲ ਤੇ ਲੈ ਕੇ ਜਾਣਾ ਚਾਹੁੰਦੀ ਹੈ, ਪਰਮਾਤਮਾ ਤੁਹਾਨੂੰ ਬੜੇ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ ਹੈ, ਔਰ ਉਹਦੇ ਵਾਸਤੇ ਤੁਹਾਡੇ ਮੂਹਰੇ ਵੀ ਕਈ ਵਾਰ ਇਦਾਂ ਦੀਆਂ ਮੁਸ਼ਕਿਲਾਂ ਦੇ ਸਵਾਲ ਆਉਂਦੇ। ਅਗਰ ਡਰ ਕੇ ਬੈਠ ਜਾਵਾਂਗੇ ਤਾਂ ਅਸੀਂ ਉਹ ਲੈਵਲ ਤੱਕ ਕਦੀ, ਇਸ ਲਈ ਹੱਲ ਕਰਨਾ ਉਹਨਾਂ ਦਾ। ਅਗਰ ਪ੍ਰੋਬਲਮ ਆਵੇ ਤਾਂ ਸਿਮਰਨ ਦਾ ਮਤਲਬ ਇਹੀ ਹੈ, ਇਹ ਯਾਦ ਰੱਖਣਾ ਕਿ ਪ੍ਰੋਬਲਮ ਦਾ ਹੱਲ ਜ਼ਰੂਰ ਹੋਏਗਾ, ਕਿਉਂਕਿ ਹੱਲ ਕਰਨ ਵਾਲਾ ਮੇਰਾ ਮਾਲਿਕ ਮੈਨੂੰ ਹਰ ਮੁਸ਼ਕਿਲ ਚੋਂ ਰਸਤਾ ਜ਼ਰੂਰ, ਕਿਉਂਕਿ ਰਸਤਾ ਬਣਾਉਣ ਵਾਲਾ ਮੇਰਾ ਮਾਲਿਕ ਮੇਰੇ। ਇਹਨੂੰ ਕਹਿੰਦੇ ਸਿਮਰਨ, ਕਿਉਂਕਿ ਫਿਰ ਬੰਦੇ ਨੂੰ ਡਰ ਨਹੀਂ ਕੋਈ ਰਹਿੰਦਾ, ਚਿੰਤਾ ਨਹੀਂ ਬੰਦੇ ਨੂੰ ਰਹਿੰਦੀ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ ਹੈ, ਤੁਸੀਂ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਅਵਤਾਰਾਂ ਦੀ ਜ਼ਿੰਦਗੀ ਦੇਖ ਲਓ, ਮੁਸ਼ਕਿਲਾਂ ਉਹਨਾਂ ਦੇ ਜੀਵਨ 'ਚ ਵੀ ਆਈਆਂ, ਆਈਆਂ ਕਿ ਨਹੀਂ? ਇੱਕ ਵੀ ਗੁਰੂ ਰਹਿਬਰ ਦਾ ਜੀਵਨ ਦੱਸ ਦਿਓ ਜਿਹਦੇ ਜੀਵਨ 'ਚ ਕੋਈ ਮੁਸ਼ਕਿਲ ਨਾ ਆਈ ਹੋਵੇ। ਬਲਕਿ ਅਸੀਂ ਫਿਰ ਕਵਾਂਗੇ ਕਿ ਇੱਕ ਆਮ ਇਨਸਾਨ ਦੇ ਨਾਲੋਂ ਜ਼ਿਆਦਾ ਹੀ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ, ਪਰ ਫਿਰ ਵੀ ਕਦੀ ਦੇਖਿਆ ਉਹਨਾਂ ਨੂੰ ਰੋਂਦਿਆਂ ਹੋਇਆ? ਕਿ ਅਸੀਂ ਦੇਖੀ ਹੋਵੇ ਕੋਈ ਫੋਟੋ ਜਾਂ ਕਦੀ ਸੁਣਿਆ ਹੋਵੇ ਕਿ ਗੁਰੂ, ਰਹਿਬਰ, ਪੀਰ, ਫਕੀਰ ਉਹਨਾਂ ਤੇ ਇੰਨੀਆਂ ਮੁਸ਼ਕਿਲਾਂ ਆਈਆਂ ਤਾਂ ਬਹਿ ਕੇ ਰੋ ਰਹੇ ਸੀ ਕੋਨੇ 'ਚ, ਜਾਂ ਉਹ ਰੱਬ ਨੂੰ ਨਿੰਦ ਰਹੇ ਸੀ, ਰੱਬਾ ਇਹ ਕਿੱਦਾਂ ਦੀ ਜ਼ਿੰਦਗੀ ਦਿੱਤੀ ਆ, ਕੀ ਹੋ ਰਿਹਾ ਹੈ, ਮੈਂ ਤੇਰਾ ਨਾਮ ਜਪਦਾ, ਤੇਰਾ ਸਿਮਰਨ ਕਰਦਾ, ਸਾਡੇ ਦੁੱਖ ਕਿਉਂ ਆ ਰਹੇ ਆ? ਨਹੀਂ, ਇਦਾਂ ਦੀ ਸਿਚੁਏਸ਼ਨ ਕਦੀ, ਕਿਉਂਕਿ ਉਹਨਾਂ ਦੇ ਚਿਹਰੇ ਤੇ ਬੁਰੇ ਤੋਂ ਬੁਰੇ ਹਾਲਾਤ ਵਿੱਚ ਵੀ ਕੀ ਸੀ? ਸਮਾਈਲ, ਇੱਕ ਖੁਸ਼ੀ, ਕਿਉਂਕਿ ਪਤਾ ਸੀ ਜੇ ਬੁਰੇ ਹਾਲਾਤ ਆਏ ਵੀ ਐ, ਇਹ ਤੂਫਾਨ ਆਇਆ ਵੀ ਤਾਂ ਜਲਦੀ ਗੁਜ਼ਰ ਵੀ ਜਾਏਗਾ, ਕਿਉਂਕਿ ਸਾਡੀ ਰੱਖਿਆ ਕਰਨ ਵਾਲਾ ਸਾਡਾ ਮਾਲਿਕ ਸਾਡੇ। ਇਹਨੂੰ ਕਹਿੰਦੇ ਸਹੀ ਮਾਇਨੇ ਸਿਮਰਨ, ਕਿ ਜਦੋਂ ਸੱਚਮੁੱਚ ਅਸੀਂ ਉਹਦੇ ਨਾਲ ਜੁੜਦੇ ਹਾਂ ਤਾਂ ਫਿਰ ਸਾਨੂੰ ਇੱਕ ਵਿਸ਼ਵਾਸ ਵੀ ਹੁੰਦਾ ਹੈ ਕਿ ਹੁਣ ਮੈਂ ਨਾ ਕਦੀ ਡੋਲਣਾ ਹੈ ਤਾਂ ਨਾ ਹੀ ਕਦੀ ਚਿੰਤਾ ਫਿਕਰ ਕਰਨੀ ਹੈ, ਬਸ ਮੈਂ ਆਪਣੇ ਮਾਲਿਕ ਤੇ ਵਿਸ਼ਵਾਸ ਰੱਖਣਾ ਹੈ। ਕਿਉਂਕਿ ਜੀਵਨ में ਇਹ ਗੱਲ ਯਾਦ ਰੱਖਣਾ, जीवन में ठोकरें लगती नहीं हमें गिराने के लिए, जीवन में ठोकरें लगती नहीं हमें गिराने के लिए, बल्कि ठोकरें लगती हैं हमें कुछ सिखाने के लिए। ਇਹ ਨਾ ਸੋਚੋ ਕਿ ਠੋਕਰ ਲੱਗੀ ਮੈਨੂੰ ਗਿਰਾਣ ਆਈ ਹੈ, ਨਹੀਂ, ਉਹ ਠੋਕਰ ਆਈ ਹੈ ਤੈਨੂੰ ਸਿਖਾਉਣ ਵਾਸਤੇ। ਸਮਝਦਾਰ ਸਿੱਖ ਲੈਂਦਾ ਹੈ ਕਿ ਬਈ ਇਹ ਠੋਕਰ ਲੱਗੀ ਹੈ ਤਾਂ ਕਾਰਨ ਕੀ ਹੈ, ਤਾਂ ਹੁਣ ਮੁੜ ਕੇ ਮੈਂ ਆਹ ਗਲਤੀ ਨਹੀਂ ਕਰਨੀ ਤਾਂ ਕਿ ਦੁਬਾਰਾ ਮੈਨੂੰ ਠੋਕਰ ਖਾਣੀ ਪਵੇ। ਹੁਣ ਇੱਕ ਬੱਚਾ ਫੇਲ ਹੋ ਜਾਵੇ ਤਾਂ ਉੱਥੇ ਰੋਵੇ ਨਾ, ਬਲਕਿ ਦੇਖੇ ਮੇਰੇ ਫੇਲ ਹੋਣ ਦੀ ਵਜ੍ਹਾ ਕੀ ਹੈ, ਮੈਂ ਕਿਹੜੇ ਸਬਜੈਕਟ ਤੇ ਮਿਹਨਤ ਨਹੀਂ ਕੀਤੀ ਜਾਂ ਮੈਂ ਕਿੱਥੇ ਚੂਕ ਗਿਆ, ਅਗਲੀ ਵਾਰ ਨੂੰ ਮੈਂ ਮਿਹਨਤ ਕਰਾਂ ਤਾਂ ਕਿ ਅਗਲੀ ਵਾਰ ਨੂੰ ਹੋਰ ਵੀ ਅੱਛੇ ਨੰਬਰ ਲੈ ਕੇ ਪਾਸ ਹੋਵਾਂ। ਸਮਝਦਾਰ ਇਨਸਾਨ ਠੋਕਰਾਂ ਤੋਂ ਸਿੱਖਦਾ ਹੈ, ਤਾਂ ਨਾਸਮਝ ਇਨਸਾਨ ਬਾਰ-ਬਾਰ ਠੋਕਰ ਖਾਂਦਾ ਰਹਿੰਦਾ ਹੈ। ਇਸ ਲਈ ਫੇਰ ਕਹਾਂਗੇ, ਅਸੀਂ ਠੋਕਰਾਂ ਖਾਣ ਵਾਸਤੇ ਨਹੀਂ ਆਏ, ਅਸੀਂ ਠੋਕਰਾਂ ਤੋਂ ਸਿੱਖ ਕੇ ਆਪਣੇ ਜੀਵਨ ਨੂੰ ਬਿਹਤਰ ਬਣਾਉਣ ਵਾਸਤੇ ਆਏ।